ਵੀ ਕੇਬਲ ਕੰਪਨੀ ਤੇ ਲਗਾਤਾਰ ਤਾਰਾਂ ਕੱਟੀਆਂ ਜਾ ਰਹੀਆਂ ਨੇ। ਸਨੌਰ ਤੋਂ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹ Red Sprout Private Media Limited company ਦੇ ਚੇਅਰਮੈਨ ਨੇ। ਕੰਮ ਕਰਨ ਦਾ ਅਧਿਕਾਰ ਵੜਿੰਗ ਸਾਹਿਬ ਸਭ ਨੂੰ ਹੈ, ਕਿ ਲੱਗਦਾ ਕਿਸੇ ਦੇ ਕਾਰੋਬਾਰ ਨੂੰ ਹਥਿਆਇਆ ਜਾ ਸਕਦਾ ਜੋ ਪ੍ਰੋਪਰਲੀ ਲੀਗਲ ਚੱਲ ਰਿਹਾ ਹੋ?
ਕਿਸੇ ਦੇ ਕਾਰੋਬਾਰ ਤੇ ਜਾਂ ਕਿਸੇ ਦੇ ਅਧਿਕਾਰਾਂ ਤੇ, ਉਹਦੀਆਂ ਹਿਊਮਨਸ ਜਿਹੜੇ ਹਿਊਮਨ ਰਾਈਟਸ ਹੈਗੇ ਨੇ, ਉਹਦੇ ਤੇ ਕਿਸੇ ਸਰਕਾਰ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਡਾਕਾ ਮਾਰਨ ਦਾ ਜਾਂ ਧੱਕਾ ਕਰਨ ਦਾ ਕੋਈ ਹੱਕ ਨਹੀਂ ਹੈ। ਕਿਸੇ ਕੋਈ ਕਾਰੋਬਾਰੀ ਹੈ ਤਾਂ ਉਹਦਾ ਕਾਰੋਬਾਰੀ ਜੇ ਉਹਨੇ ਇੰਨੀ ਮੰਨੀ ਤਾਂ ਉਹਦੀ ਧੌਣ ਮਰੋੜ ਦਿਓ। ਮੈਂ ਸਮਝਦਾ ਕਿ ਇਹ ਸਰਾਸਰ ਧੱਕਾ ਤੇ ਗਲਤ। ਜਿੱਥੇ ਜਾਸਤੀ ਧੱਕਾ ਹੋ ਰਿਹਾ ਹੈ, ਚਾਹੇ ਉਹ ਚੈਨਲ ਨਾਲ ਹੋ ਰਿਹਾ ਹੈ, ਚਾਹੇ ਵਿਅਕਤੀ ਵਿਸ਼ੇਸ਼ ਨਾਲ ਹੋ ਰਿਹਾ ਹੈ, ਚਾਹੇ ਕੋਈ ਮੰਤਰੀ ਕਰ ਰਿਹਾ ਹੈ, ਚਾਹੇ ਗੁੰਡਾਗਰਦੀ ਹੋ ਰਹੀ ਹੈ, ਉਹਦੇ ਖਿਲਾਫ ਸਭ ਨੂੰ ਇੱਕ ਮੰਚ ਤੇ ਆ ਕੇ ਲੜਾਈ ਲੜਨੀ ਚਾਹੀਦੀ ਹੈ।
ਜਦ ਜਿਹੜੀ ਕੰਪਨੀ ਆ ਰੈੱਡ ਸਪਰੋਟ ਮੀਡੀਆ, ਉਹ ਨੱਬੇ ਪਰਸੈਂਟ ਉਹਨਾਂ ਦੇ ਸ਼ੇਅਰ ਹੋਲਡਰ ਨੇ। ਮੈਂ ਫਿਰ ਇਹੀ ਸਵਾਲ ਇਸ ਲਈ ਕਰਦਾ ਕਿ ਸੱਤਾ ਧਿਰ ਤੇ ਬੈਠਾ ਇੱਕ ਵਿਧਾਇਕ ਕੀ ਇਸ ਤਰ੍ਹਾਂ ਫੋਰਸਫੁਲੀ ਡਰਾ ਧਮਕਾ ਕੇ ਕੁਝ ਕਿਸੇ ਦੇ ਕਾਰੋਬਾਰ ਨੂੰ?
ਬਿਲਕੁਲ ਬਿਲਕੁਲ, ਅਗਰ ਇਸ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ ਕਰ ਰਿਹਾ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਵੜਿੰਗ ਸਾਹਿਬ, ਰਾਮ ਮੰਦਿਰ ਜਾਓਗੇ, ਅਯੋਧਿਆ ਜਾਓਗੇ? ਵੜਿੰਗ ਸਾਹਿਬ, ਸੂਬੇ ਦੀ ਗੱਲ ਕਰ ਲੈਂਦੇ ਹਾਂ, ਸੂਬੇ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਮੈਂ ਫਾਸਟਵੇ ਨਾਲ ਜੁੜੀ ਹੋਈ ਗੱਲ ਕਰਨਾ ਚਾਹੁੰਦਾ ਹਾਂ। ਫਾਸਟਵੇ ਕੇਬਲ ਕੰਪਨੀ ਤੇ ਲਗਾਤਾਰ ਤਾਰਾਂ ਕੱਟੀਆਂ ਜਾ ਰਹੀਆਂ ਨੇ। ਸਨੌਰ ਤੋਂ ਵਿਧਾਇਕ ਨੇ ਹਰਮੀਤ ਸਿੰਘ ਪਠਾਨ ਮਾਜਰਾ, ਉਹ Red Sprout Private Media Limited company ਦੇ ਚੇਅਰਮੈਨ ਨੇ। ਕੰਮ ਕਰਨ ਦਾ ਅਧਿਕਾਰ ਵੜਿੰਗ ਸਾਹਿਬ ਸਭ ਨੂੰ ਹੈ, ਕਿ ਲੱਗਦਾ ਕਿਸੇ ਦੇ ਕਾਰੋਬਾਰ ਨੂੰ ਹਥਿਆਇਆ ਜਾ ਸਕਦਾ ਜੋ ਪ੍ਰੋਪਰਲੀ ਲੀਗਲ ਚੱਲ ਰਿਹਾ ਹੋ?
ਦੇਖੋ ਯਾਰ, ਸੌ ਪਰਸੈਂਟ ਮੈਂ ਇਸ ਗੱਲ ਦੇ ਖਿਲਾਫ ਹਾਂ। ਜਿਹੜੇ ਲੋਕ ਧੱਕਾ ਤੇ ਜ਼ਾਸਤੀ ਕਰਦੇ ਉਹ ਉਹ ਜ਼ਿਆਦਾ ਦੇਰ ਟਿਕ ਨਹੀਂ ਪਾਉਂਦੇ। ਬਹੁਤ ਸਾਰੇ ਐਸੇ ਸਾਥੀ ਨੇ ਜਿਨ੍ਹਾਂ ਤੇ ਹੁਣ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਨਾਲ ਕਈ ਵਾਰੀ ਤੂੰ ਤੂੰ ਮੈਂ ਮੈਂ ਹੋਈ ਹੈ, ਵਿਰੋਧ 'ਚ ਰਹੇ ਹਾਂ। ਪਰ ਕਿਸੇ ਦੇ ਕਾਰੋਬਾਰ ਤੇ ਜਾਂ ਕਿਸੇ ਦੇ ਅਧਿਕਾਰਾਂ ਤੇ, ਉਹਦੀਆਂ ਹਿਊਮਨਸ ਜਿਹੜੇ ਹਿਊਮਨ ਰਾਈਟਸ ਹੈਗੇ ਨੇ, ਉਹਦੇ ਤੇ ਕਿਸੇ ਸਰਕਾਰ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਡਾਕਾ ਮਾਰਨ ਦਾ ਜਾਂ ਧੱਕਾ ਕਰਨ ਦਾ ਕੋਈ ਹੱਕ ਨਹੀਂ ਹੈ। ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਬੰਦਾ ਪਸੰਦ ਨਹੀਂ ਹੈ ਤਾਂ ਉਹਨੂੰ ਠੋਕ ਦਿਓ, ਜ਼ਰੂਰੀ ਨਹੀਂ ਹੈ ਕਿ ਬੰਦਾ ਤੁਹਾਡੇ ਖਿਲਾਫ ਬੋਲਦਾ ਤਾਂ ਉਹਨੂੰ ਠੋਕ ਦਿਓ। ਹਾਂ, ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ, ਪਰ ਇਹ ਨਹੀਂ ਹੈ ਕਿ ਫਲਾਣੇ ਨੂੰ ਫੜ ਲਿਆ, ਫਿਰ ਉਹ ਤੇ ਪਰਚਾ ਦੇਤਾ, ਫਿਰ ਉਹਨੂੰ ਨਿਕਲਣ ਤੋਂ ਪਹਿਲਾਂ ਫਿਰ ਪਰਚਾ ਦੇਤਾ। ਕਿਸੇ ਕੋਈ ਕਾਰੋਬਾਰੀ ਹੈ ਤਾਂ ਉਹਦਾ ਕਾਰੋਬਾਰੀ ਜੇ ਉਹਨੇ ਇੰਨੀ ਮੰਨੀ ਤਾਂ ਉਹਦੀ ਧੌਣ ਮਰੋੜ ਦਿਓ। ਮੈਂ ਸਮਝਦਾ ਕਿ ਇਹ ਸਰਾਸਰ ਧੱਕਾ ਤੇ ਗਲਤ ਹੈ।
ਵੜਿੰਗ ਸਾਹਿਬ, ਗੋਲੀਆਂ ਚੱਲਦੀਆਂ, ਗੁੱਟ ਵੱਢ ਦਿੱਤੇ ਜਾਂਦੇ ਨੇ। ਹੁਣ ਰੀਸੈਂਟਲੀ ਰਾਤ ਪਟਿਆਲਾ ਦੇ ਵਿੱਚ ਡੇਲੀ ਪੋਸਟ ਤੇ ਲਿਵਿੰਗ ਇੰਡੀਆ ਦੇ ਰਿਪੋਰਟਰਾਂ ਤੇ ਹੀ ਹਮਲਾ ਹੋ ਗਿਆ।
ਬਹੁਤ ਮਾੜੀ ਗੱਲ ਹੈ। ਮੈਂ ਤਾਂ ਕਿਹਾ ਮੈਂ ਕਿਹਾ ਪਹਿਲੀ ਵਾਰੀ ਸਾਨੂੰ ਵੀ ਇਹ ਵੱਲ ਨਹੀਂ ਸੀਗਾ ਸਿਖਾਇਆ ਗਿਆ, ਸਿਖਾ ਰਹੀ ਹੈ ਪਾਰਟੀ, ਲੇਕਿਨ ਜਿੱਥੇ ਜਾਸਤੀ ਧੱਕਾ ਹੋ ਰਿਹਾ ਹੈ, ਚਾਹੇ ਉਹ ਚੈਨਲ ਨਾਲ ਹੋ ਰਿਹਾ ਹੈ, ਚਾਹੇ ਵਿਅਕਤੀ ਵਿਸ਼ੇਸ਼ ਨਾਲ ਹੋ ਰਿਹਾ ਹੈ, ਚਾਹੇ ਕੋਈ ਮੰਤਰੀ ਕਰ ਰਿਹਾ ਹੈ, ਚਾਹੇ ਗੁੰਡਾਗਰਦੀ ਹੋ ਰਹੀ ਹੈ, ਉਹਦੇ ਖਿਲਾਫ ਸਭ ਨੂੰ ਇੱਕ ਮੰਚ ਤੇ ਆ ਕੇ ਲੜਾਈ ਲੜਨੀ ਚਾਹੀਦੀ ਹੈ, ਅਗਰ ਤੁਸੀਂ ਪੰਜਾਬ ਨੂੰ ਬਚਾਉਣਾ। ਨਹੀਂ ਤਾਂ ਸੋ ਉਹਦੀ ਲੜਾਈ ਸਾਨੂੰ ਜ਼ਰੂਰ ਲੜਨੀ ਚਾਹੀਦੀ ਹੈ ਔਰ ਮੈਂ ਨਿੰਦਾ ਕਰਦਾ ਇਸ ਗੱਲ ਦੀ, ਜੋ ਹੋ ਰਿਹਾ ਮੈਂ ਨਿੰਦਾ ਕਰਦਾ।
ਵੜਿੰਗ ਸਾਹਿਬ, ਮੱਲਿਕਾਰਜੁਨ ਖੜਗੇ।